ਸਤਿ ਸ਼੍ਰੀ ਅਕਾਲ ਜੀ, ਮੈਂ ਨਿਰੰਜਣ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਤੇ ਅੱਜ ਗੱਲ ਕਰਦੇ ਹਾਂ ਅਮਰੀਕਾ ਦੀ। ਅਮਰੀਕਾ ਦੇ ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰਾਂ ਦੇ ਵਿੱਚ 59,000 ਦੇ ਕਰੀਬ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਰੱਖੇ ਗਏ ਨੇ ਤੇ ਅਜੇ ਵੀ ਜਿਹੜੇ ਛਾਪੇ ਨੇ ਉਹ ਲਗਾਤਾਰ ਜਾਰੀ ਨੇ। ਇਮੀਗ੍ਰੇਸ਼ਨ ਅਤੇ ਕਸਟਮ ਇਨਫੋਰਸਮੈਂਟ ਵਿਭਾਗ ਦੇ ਕੋਲ ਜਿਹੜੀ ਜਗ੍ਹਾ ਹੈ, ਉਹ 41,500 ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਰੱਖਣ ਲਈ ਮੌਜੂਦ ਸੀ ਤੇ ਉਹਨਾਂ ਦੀ ਜਗ੍ਹਾ ਦੀ ਸਮਰੱਥਾ ਹੀ ਇੰਨੀ ਸੀ, ਪਰ ਉਹਦੇ ਵਿੱਚ ਡੇਢ ਗੁਣਾ ਜਿਹੜੇ ਆ ਉਹ ਪ੍ਰਵਾਸੀ ਰੱਖੇ ਗਏ ਨੇ। ਇਹ ਜਾਣਕਾਰੀ CBC ਦੀ ਰਿਪੋਰਟ ਦੇ ਅਨੁਸਾਰ ਹੈ। ਔਰ ਜੇ ਗੱਲ ਕਰਦੇ ਹਾਂ ਫੈਡਰਲ ਸਰਕਾਰ ਦੀ, ਤੇ ਫੈਡਰਲ ਸਰਕਾਰ ਇਹ ਗੱਲ ਕਹਿੰਦੀ ਹੈ ਜਾਂ ਉਹਦੇ ਉੱਤੋਂ ਜਾਣਕਾਰੀ ਮਿਲੀ ਹੈ ਕਿ ਇਹਨਾਂ ਦੇ ਉੱਤੇ 59,000 ਦੇ ਕਰੀਬ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਰੱਖੇ ਗਏ ਨੇ, ਇਹਨਾਂ ਦੇ ਵਿੱਚੋਂ 50% ਦੇ ਕਰੀਬ ਇਹਨਾਂ ਦੇ ਉੱਤੇ ਕੋਈ ਵੀ ਅਪਰਾਧਿਕ ਕੇਸ ਦਰਜ ਨਹੀਂ ਹੈ ਔਰ ਨਾ ਹੀ ਇਹ ਕਿਸੇ ਕੇਸ ਦੇ ਵਿੱਚ ਜਿਹੜੇ ਆ ਉਹ ਦੋਸ਼ੀ ਪਾਏ ਗਏ ਨੇ। ਹੁਣ ਸਵਾਲ ਇਸ ਗੱਲ ਦਾ ਕਿ ਜਦੋਂ ਦੋਸ਼ੀ ਨਹੀਂ ਪਾਏ ਗਏ, ਜਿਹੜੇ ਇਹਨਾਂ ਦੇ ਦਰਮਿਆਨ ਬਾਕੀ ਬਚਦੇ ਨੇ, ਉਹਨਾਂ ਦੇ ਵਿੱਚੋਂ ਵੀ 30% ਕੁ ਤੋਂ ਘੱਟ ਜਿਹੜੇ ਨੇ ਉਹ ਕਿਸੇ ਨਾ ਕਿਸੇ ਕੇਸ ਦੇ ਵਿੱਚ, ਉਹ ਅਪਰਾਧਿਕ ਕੇਸ ਜਾਂ ਕਿਸੇ ਨਾ ਕਿਸੇ ਕੇਸ ਦੇ ਵਿੱਚ ਜਿਹੜਾ ਉਹਨਾਂ ਨੂੰ ਜਾਂ ਤਾਂ ਸਜ਼ਾ ਹੋ ਚੁੱਕੀ ਹੈ ਤੇ ਜਾਂ ਅਜੇ ਵਿਚਾਰ ਅਧੀਨ ਨੇ ਇਹਨਾਂ ਸਾਰਿਆਂ ਦੇ ਵਿੱਚੋਂ। ਹੁਣ ਗੱਲ ਜੇ ਕਰਦੇ ਹਾਂ ਆਪਾਂ ਟਰੰਪ ਪ੍ਰਸ਼ਾਸਨ ਦੀ, ਤੇ ਟਰੰਪ ਪ੍ਰਸ਼ਾਸਨ ਵੱਲੋਂ ਜਿਹੜਾ ਫੈਸਲਾ ਇਹਨਾਂ ਨੂੰ ਦੇਸ਼ ਨਿਕਾਲੇ ਦਾ ਦਿੱਤਾ ਗਿਆ ਸੀ, ਹੁਕਮ ਦਿੱਤਾ ਗਿਆ ਸੀ, ਉਸ ਹੁਕਮ ਨੂੰ ਜਿਹੜੀ ਸੁਪਰੀਮ ਕੋਰਟ ਹੈ ਅਮਰੀਕਾ ਦੀ, ਉਹਦੇ ਪੰਜਾਂ ਜੱਜਾਂ ਵੱਲੋਂ ਟਰੰਪ ਪ੍ਰਸ਼ਾਸਨ ਦਾ ਹੁਕਮ ਜਿਹੜਾ ਉਹ ਬਰਕਰਾਰ ਰੱਖਿਆ ਗਿਆ। ਹੁਣ ਸਵਾਲ ਇਸ ਗੱਲ ਦਾ ਹੈ ਕਿ ਇਸ ਹੁਕਮ ਨੂੰ ਬਰਕਰਾਰ ਰੱਖਣ ਦੇ ਨਾਲ ਜਿਹੜੀ ਇਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਦੇਸ਼ ਨਿਕਾਲੇ ਦੀ ਗੱਲ ਜਿਹੜੀ ਆ ਉਹ ਦੁਬਾਰਾ ਚੱਲ ਜਾਂਦੀ ਆ। ਤੁਹਾਨੂੰ ਯਾਦ ਹੋਣਾ, ਜਦੋਂ ਰਾਸ਼ਟਰਪਤੀ ਡੋਨਲਡ ਟਰੰਪ ਅਮਰੀਕਾ ਦੇ ਵਿੱਚੋਂ ਚੋਣਾਂ ਜਿੱਤਦੇ ਨੇ ਤੇ ਸਭ ਤੋਂ ਪਹਿਲਾਂ ਉਹ ਇਮੀਗ੍ਰੇਸ਼ਨ ਤੇ ਕੰਮ ਕਰਦੇ ਨੇ। ਜਿੰਨੇ ਵੀ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਇਸ ਦੇਸ਼ 'ਚ ਆਏ ਸੀ, ਉਹਨਾਂ ਨੂੰ ਦੇਸ਼ ਨਿਕਾਲਾ ਦੇਣ ਵਾਸਤੇ ਬਹੁਤ ਬੰਦਿਆਂ ਨੂੰ, ਜਿਹੜੇ ਪ੍ਰਵਾਸੀਆਂ ਨੂੰ ਹੱਥ ਕੜੀਆਂ, ਬੇੜੀਆਂ ਪਾ ਕੇ ਜਹਾਜ਼ਾਂ 'ਚ ਚੜ੍ਹਾ ਕੇ ਉਹਨਾਂ ਦੇ ਵੱਖ-ਵੱਖ ਦੇਸ਼ਾਂ 'ਚ, ਵੱਖ-ਵੱਖ ਏਅਰਪੋਰਟਾਂ ਦੇ ਉੱਤੇ ਉਹਨਾਂ ਨੂੰ ਉਤਾਰਿਆ ਗਿਆ ਸੀ। ਬਹੁਤ ਵਾਦ ਵਿਵਾਦ ਵੀ ਸ਼ੁਰੂ ਹੋਇਆ, ਬਹੁਤ ਲੋਕਾਂ ਨੇ ਸਹੀ ਕਿਹਾ, ਕੁਝ ਨੇ ਗਲਤ ਵੀ ਕਿਹਾ, ਪਰ ਉਹਦੇ ਤੋਂ ਬਾਅਦ ਇਹ ਕੇਸ ਜਿਹੜਾ ਬੋਸਟਨ ਦੇ ਜ਼ਿਲ੍ਹੇ ਜੱਜ ਕੋਲ ਕੇਸ ਜਾਂਦਾ ਤੇ ਬੋਸਟਨ ਦਾ ਜ਼ਿਲ੍ਹਾ ਜੱਜ ਬਰੋਨੀ ਮਰਫੀ ਦੇ ਵੱਲੋਂ ਇਹ ਹੁਕਮ ਦਿੱਤਾ ਜਾਂਦਾ ਕਿ ਚਾਹੇ ਇਹ ਗੈਰ ਕਾਨੂੰਨੀ ਤੌਰ ਦੇ ਉੱਤੇ ਅਮਰੀਕਾ 'ਚ ਦਾਖਲ ਹੋਏ ਸੀ, ਪਰ ਇਹਨਾਂ ਦੇ ਆਪਣੇ ਜਿਹੜੇ ਅਧਿਕਾਰਾਂ ਦੇ ਤੌਰ ਤੇ ਇਹਨਾਂ ਨੂੰ ਪੂਰਾ ਹੱਕ ਹੈ ਕਿ ਆਪਣੇ ਅਧਿਕਾਰਾਂ ਦੀ ਜਿਹੜੀ ਹੈ ਉਹ ਰਾਖੀ ਕਰ ਸਕਣ। ਇਸ ਕਰਕੇ ਟਰੰਪ ਪ੍ਰਸ਼ਾਸਨ ਦਾ ਜਿਹੜਾ ਹੁਕਮ ਸੀ, ਉਹਨੂੰ ਰੱਦ ਕਰ ਦਿੱਤਾ ਗਿਆ ਸੀ, ਜਿਸ ਵਜ੍ਹਾ ਕਰਕੇ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਉਸ ਵੇਲੇ ਇਹ ਯੂ ਟਰਨ ਲੈ ਲਿਆ ਗਿਆ ਸੀ ਰਾਸ਼ਟਰਪਤੀ ਟਰੰਪ ਵੱਲੋਂ। ਮੈਂ ਖੁਸ਼ਖਬਰੀ ਵੀ ਪਾਈ ਸੀ ਉਸ ਵੇਲੇ ਤੇ ਇਹ ਵੀ ਗੱਲ ਨਾਲ ਕਹੀ ਸੀ ਕਿ ਇਹ ਕੋਈ ਜ਼ਰੂਰੀ ਨਹੀਂ ਕਿ ਡੋਨਲਡ ਟਰੰਪ ਜਿਹੜਾ ਉਹ ਆਪਣੇ ਇਸ ਹੁਕਮ ਦੇ ਉੱਤੇ ਜਿਹੜਾ ਕਾਇਮ ਰਵੇ, ਕਿਉਂਕਿ ਉਦੋਂ ਇਹ ਗੱਲ ਕਹੀ ਗਈ ਸੀ, ਜਿਹੜੇ ਸਾਡੇ ਇਮੀਗ੍ਰੇਸ਼ਨ ਇਨਫੋਰਸਮੈਂਟ ਦੀਆਂ ਏਜੰਸੀਆਂ ਸੀ, ਉਹਨਾਂ ਦੀ ਫੜਾ ਫੜਾਈ ਜਿਹੜੀ ਆ ਰੋਕ ਦਿੱਤੀ ਗਈ ਸੀ। ਜਿਹੜੇ ਗੈਰ ਕਾਨੂੰਨੀ ਪ੍ਰਵਾਸੀ, ਜਿਨ੍ਹਾਂ ਕੋਲੇ ਕੋਈ ਪਰਮਿਟ ਨਹੀਂ ਸੀ, ਉਹ ਡਰਦੇ ਮਾਰੇ ਆਪਣੇ ਕੰਮਾਂ ਤੋਂ ਆਪਣੇ ਟਿਕਾਣਿਆਂ ਤੇ ਛੁਪ ਗਏ ਸੀ। ਕੋਈ ਵੀ ਖੇਤਾਂ 'ਚ ਕੰਮ ਨਹੀਂ ਸੀ ਕਰਨ ਜਾਂਦਾ, ਨਾ ਹੋਟਲਾਂ 'ਚ ਕੰਮ ਕਰਨ ਜਾਂਦਾ ਸੀ ਔਰ ਨਾ ਹੀ ਉਸਾਰੀ ਦੇ ਕੰਮਾਂ 'ਚ ਕਿਤੇ ਜਾਂਦਾ ਸੀ, ਕਿਉਂਕਿ ਇਹ ਸਾਰਾ ਤਕਰੀਬਨ ਜਿਹੜਾ ਕੰਮ ਸੀ, ਉਹਨਾਂ ਦੇ ਉੱਤੇ ਬਹੁਤ ਵੱਡੇ ਜਿਹੜੇ ਪ੍ਰਵਾਸੀ ਲੋਕ ਸੀ, ਉਹ ਕੰਮ ਕਰਦੇ ਸੀ। ਪਰ ਛਾਪਿਆਂ ਦੇ ਡਰ ਖਣੋਂ ਉਹ ਆਪੋ ਆਪਣੇ ਟਿਕਾਣਿਆਂ ਤੇ ਜਦੋਂ ਰੁਕ ਜਾਂਦੇ ਨੇ, ਬਹਿ ਜਾਂਦੇ ਨੇ, ਤਾਂ ਉਸ ਵੇਲੇ ਬਹੁਤ ਵੱਡੀ ਸਮੱਸਿਆ ਜਿਹੜੀ ਆ ਉਸਾਰੀ ਦੇ ਕੰਮਾਂ 'ਚ, ਖੇਤੀਬਾੜੀ ਦੇ ਕੰਮਾਂ 'ਚ, ਹੋਟਲਾਂ ਦੇ ਵਿੱਚ ਜਿਹੜੇ ਸੀ ਉਹ ਕਾਰੋਬਾਰ ਪ੍ਰਭਾਵਿਤ ਹੋ ਰਹੇ ਸੀ। ਇਸ ਨੂੰ ਆਧਾਰ ਬਣਾ ਕੇ ਟਰੰਪ ਪ੍ਰਸ਼ਾਸਨ ਨੇ ਇਹ ਗੱਲ ਕਹੀ ਸੀ ਕਿ ਜਿਹੜੇ ਹੁਣ ਛਾਪੇ ਰੋਕ ਦਿੱਤੇ ਜਾਣ, ਤੇ ਉਹਦੇ ਪਿੱਛੇ ਕਾਰਨ ਸੀ ਬੋਸਟਨ ਜ਼ਿਲ੍ਹੇ ਜੱਜ ਵੱਲੋਂ ਦਿੱਤੇ ਗਏ ਆਰਡਰ, ਜਿਹੜੇ ਉਹਦੇ ਹੁਕਮਾਂ ਨੂੰ ਰੱਦ ਕਰਨ ਦੀ ਗੱਲ ਕਹੀ ਗਈ ਸੀ। ਤੇ ਉਸ ਵੇਲੇ ਇਹ ਗੱਲ ਮੈਂ ਵੀ ਕਹੀ ਸੀ ਵੀ ਬਹੁਤ ਵੱਡੀ ਖੁਸ਼ਖਬਰੀ ਆ ਉਹਨਾਂ ਲੋਕਾਂ ਲਈ ਜਿਹੜੇ ਉੱਥੇ ਬਿਨਾਂ ਪਰਮਿਟ ਤੋਂ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ। ਪਰ ਨਾਲ ਇਹ ਵੀ ਗੱਲ ਕਹੀ ਗਈ ਸੀ ਕਿ ਟਰੰਪ ਪ੍ਰਸ਼ਾਸਨ ਦਾ ਜਾਂ ਟਰੰਪ ਦਾ ਕੋਈ ਭਰੋਸਾ ਨਹੀਂ ਵੀ ਕਦੋਂ ਵੀ ਉਹ ਯੂ ਟਰਨ ਲੈ ਸਕਦਾ, ਤੇ ਉਹੀ ਕੁਝ ਹੋਇਆ। ਇਸ ਫੈਸਲੇ ਨੂੰ ਜਦੋਂ ਸੁਪਰੀਮ ਕੋਰਟ ਦੇ ਵਿੱਚ ਉਹ ਸੁਣਵਾਈ ਲਈ ਜਾਂਦਾ ਤੇ ਸੁਪਰੀਮ ਕੋਰਟ ਦੇ ਪੰਜਾਂ ਜੱਜਾਂ ਵੱਲੋਂ ਟਰੰਪ ਪ੍ਰਸ਼ਾਸਨ ਦੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਚੋਂ ਬਾਹਰ ਨਿਕਾਲੇ ਕੱਢਣ ਦੇ ਆਰਡਰ ਨੂੰ ਬਰਕਰਾਰ ਰੱਖਿਆ ਗਿਆ।
ਸੋ ਜਦੋਂ ਇਹ ਹੁਕਮ ਆ ਜਾਂਦਾ ਤੇ ਉਹਦੇ ਤੋਂ ਬਾਅਦ ਫਿਰ ਦੁਬਾਰਾ ਜਿਹੜੀ ਹੈ ਇਹ ਫੜਾ ਫੜਾਈ ਸ਼ੁਰੂ ਹੋ ਜਾਂਦੀ ਹੈ, ਜਿਹਦੇ ਚੋਂ ਮੈਂ ਜਿਹੜੀ ਗੱਲ ਪਿੱਛੇ ਕਹਿ ਚੁੱਕਾ ਕਿ 59,000 ਦੇ ਕਰੀਬ ਗੈਰ ਕਾਨੂੰਨੀ ਜਿਹੜੇ ਪ੍ਰਵਾਸੀ ਨੇ, ਉਹ ਇਹਨਾਂ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਜਿਹੜੇ ਡੱਕੇ ਹੋਏ ਨੇ। ਹੁਣ ਇਹਦੇ ਤੇ ਕਈ ਮਾਹਰਾਂ ਨੇ ਆਪੋ ਆਪਣੇ ਵਿਚਾਰ ਜਿਹੜੇ ਪ੍ਰਗਟ ਕੀਤੇ ਨੇ। ਉਹਨਾਂ ਵਿੱਚੋਂ ਕੁਝ ਮਾਹਰਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜਾ ਟਰੰਪ ਪ੍ਰਸ਼ਾਸਨ ਵੱਲੋਂ ਦੇਸ਼ ਨਿਕਾਲੇ ਦੀ ਗੈਰ ਕਾਨੂੰਨੀ ਲੋਕਾਂ ਨੂੰ ਦਿੱਤੀ ਗਈ ਆ, ਇਹ ਬਿਲਕੁਲ ਵਧੀਆ ਤੇ ਅਸੀਂ ਉਹਨਾਂ ਪੰਜਾਂ ਜੱਜਾਂ ਦੇ ਕੀਤੇ ਫੈਸਲੇ ਦਾ ਸਵਾਗਤ ਕਰਦੇ ਹਾਂ। ਹੁਣ ਸਵਾਲ ਇਹ ਖੜ੍ਹਾ ਹੋ ਗਿਆ ਕਿ ਇਹ ਡੈਪੂਟੇਸ਼ਨ ਜਿਹੜੀ ਹੈ, ਜਿਹੜੀ ਦੇਸ਼ ਨਿਕਾਲੇ ਦੀ ਕਾਰਵਾਈ ਹੈ, ਉਹਨੂੰ ਤੇਜ਼ ਕਰਨ ਵਾਸਤੇ ਇਮੀਗ੍ਰੇਸ਼ਨ ਵਿਭਾਗ ਜਿਹੜਾ ਹੈ ਉਹ ਹਰਕਤ 'ਚ ਆਉਣਾ ਸ਼ੁਰੂ ਹੋ ਗਿਆ। ਔਰ ਇੱਥੇ ਹੀ ਬਸ ਨਹੀਂ, ਟਰੰਪ ਪ੍ਰਸ਼ਾਸਨ ਨੇ ਪਿਛਲੇ ਦਿਨੀਂ ਇਹਨਾਂ ਲੋਕਾਂ ਦਾ ਜਿਹੜਾ ਡਾਟਾ ਹੈ, ਉਹ ਇਮੀਗ੍ਰੇਸ਼ਨ ਜਿਹੜੇ ਐਨਫੋਰਸਮੈਂਟ ਡਾਇਰੈਕਟੋਰੇਟ ਹੈ, ਉਹਨਾਂ ਨੂੰ ਇਸ ਤੁਹਾਡੇ ਡਾਟੇ, ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਸੀ, ਉਹਨਾਂ ਦੇ ਪਤੇ ਟਿਕਾਣੇ ਔਰ ਉਹਨਾਂ ਦਾ ਸਾਰੇ ਦੇਸ਼ਾਂ ਦਾ, ਜਿੱਥੋਂ ਜਿੱਥੋਂ ਵੀ ਆਏ, ਜਿਸ ਢੰਗ ਦਾ ਉਹਨਾਂ ਕੋਲੇ ਡਾਟਾ ਇਕੱਠਾ ਸੀ, ਉਹ ਸਾਰੇ ਦਾ ਸਾਰਾ ਜਿਹੜਾ ਡਾਟਾ ਉਹ ਉਹਨਾਂ ਨੇ ਉਹਨਾਂ ਏਜੰਸੀਆਂ ਨੂੰ ਦੇ ਦਿੱਤਾ ਤਾਂ ਕਿ ਉਹਨਾਂ ਨੂੰ ਫੜੋ ਫੜਾਈ 'ਚ ਕੋਈ ਦਿੱਕਤ ਨਾ ਆਵੇ। ਸੋ ਉਸ ਡਾਟੇ ਤੋਂ ਬਾਅਦ ਜਿਹੜੀਆਂ ਇਹ ਏਜੰਸੀਆਂ ਨੇ, ਇਮੀਗ੍ਰੇਸ਼ਨ ਵਿਭਾਗ ਜਾਂ ਹੋਰ ਜਿਹੜੀਆਂ ਬਾਰਡਰ ਸਿਕਿਉਰਿਟੀ ਏਜੰਸੀਆਂ ਨੇ, ਉਹ ਆਪੋ ਆਪਣੇ ਲੈਵਲ ਦੇ ਉੱਤੇ ਇਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਪਹਿਚਾਣ ਕਰਨ ਵਾਸਤੇ ਥਾਂ ਥਾਂ ਦੇ ਉੱਤੇ ਛਾਪੇ ਮਾਰੇ ਜਾ ਰਹੇ ਆ। ਔਰ ਨਾਲ ਦੀ ਨਾਲ ਕੀ ਕੀਤਾ, 12 ਦੇਸ਼ਾਂ ਨੂੰ ਅਮਰੀਕਾ ਦੇ ਅੰਦਰ ਯਾਤਰਾ ਦਾ ਜਿਹੜਾ ਉੱਤੇ ਪਾਬੰਦੀ ਲਾ ਦਿੱਤੀ ਗਈ ਆ। 12 ਦੇਸ਼ਾਂ ਦੇ ਉੱਤੇ ਪਾਬੰਦੀ ਲਾ ਦਿੱਤੀ ਗਈ ਸੀ, ਪਰ ਇੱਥੇ ਹੀ ਬਸ ਨਹੀਂ ਰਹੀ। ਉਹਨਾਂ 12 ਦੇਸ਼ਾਂ ਤੇ ਪਾਬੰਦੀ ਤੇ ਲਾਈ ਸੀ, ਪਰ ਨਾਲ ਦੀ ਨਾਲ 36 ਦੇਸ਼ ਹੋਰ ਜਿਹੜੇ ਨੇ, ਉਹਨਾਂ ਨੂੰ ਵੀ ਆਇਡੈਂਟੀਫਾਈ ਕਰਕੇ ਉਹਨਾਂ ਦੇ ਯਾਤਰੀਆਂ ਦੇ ਉੱਤੇ, ਜਿਹੜੇ ਯਾਤਰੀ ਇੱਥੇ ਟੂਰਿਸਟ ਵੀਜ਼ੇ ਤੇ ਆਉਂਦੇ ਸੀ ਜਾਂ ਹੋਰਨਾਂ ਵੀਜ਼ਿਆਂ ਦੇ ਉੱਤੇ ਆਣ ਕੇ ਯਾਤਰਾ ਕਰਦੇ ਸੀ, ਉਹਨਾਂ ਦੇ ਉੱਤੇ ਵੀ ਪਾਬੰਦੀ ਲਾਉਣ ਦੇ ਜਿਹੜੇ ਵਿਚਾਰ ਹੈ, ਉਹ ਅਧੀਨ ਕਰ ਦਿੱਤੇ ਗਏ, ਵਿਚਾਰ ਅਧੀਨ ਹੈ ਉਸ ਗੱਲ ਨੂੰ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ 36 ਹੋਰ ਦੇਸ਼ਾਂ ਤੇ, 12 ਤੇ 36, ਘੱਟੋ ਘੱਟ ਜਿਹੜੇ 48 ਜਿਹੜੇ ਨੇ ਉਹ ਜਿਹੜੇ ਦੇਸ਼ ਨੇ, ਉਹ ਇਹਦੇ ਤੇ ਪ੍ਰਭਾਵਿਤ ਹੋਣਗੇ, ਜਿਹੜੇ ਅਮਰੀਕਾ ਦੀ ਯਾਤਰਾ ਨਹੀਂ ਕਰ ਸਕਦੇ। ਔਰ ਉਹਨਾਂ ਦੇਸ਼ਾਂ ਦੇ ਵਿੱਚ ਜਿਹੜੇ ਮੁੱਖ ਤੌਰ ਤੇ ਗੱਲ ਕਹੀ ਗਈ ਹੈ ਕਿ ਭਾਰਤ ਦਾ ਗੁਆਂਢੀ ਮੁਲਕ ਭੂਟਾਨ ਵੀ ਸ਼ਾਮਲ ਹੈ। ਔਰ ਦੱਸਿਆ ਕੀ ਗਿਆ? ਦੱਸਿਆ ਇਹ ਜਾ ਰਿਹਾ ਕਿ ਇਹਨਾਂ ਮੁਲਕਾਂ ਦੇ ਜਿਹੜੇ ਮੱਧ ਏਸ਼ੀਆਈ ਲੋਕ ਸੀ ਜਾਂ ਅਫਰੀਕਨ, ਕੈਰੇਬੀਅਨ ਜਿਹੜੇ ਮੁਲਕਾਂ ਦੇ ਜਿਹੜੇ ਇੱਥੇ ਆਏ ਸੀ ਪ੍ਰਵਾਸੀ, ਉਹਨਾਂ ਨੂੰ ਰੋਕਣ ਦਾ ਕਾਰਨ ਸਿਰਫ ਇਹ ਹੈ ਕਿ ਇਹ ਸਾਡੇ ਦੇਸ਼ ਦੀ ਸੁਰੱਖਿਅਤਾ ਜਾਂ ਇੱਥੋਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਮਤਲਬ ਮੈਨੂੰ ਕਹਿਣ ਦਾ ਭਾਵ ਵੀ ਗੈਰ ਕਾਨੂੰਨੀ ਜਿਹੜੀਆਂ ਗਤੀਵਿਧੀਆਂ ਜਾਂ ਅੱਤਵਾਦੀ ਕਾਰਵਾਈਆਂ ਜਾਂ ਵੱਖਵਾਦੀ ਕਾਰਵਾਈਆਂ ਦੇ ਵਿੱਚ ਜਿਹੜਾ ਹੈ ਉਹ ਇਹਨਾਂ ਦੀ ਜਿਹੜੀ ਆ ਸ਼ਮੂਲੀਅਤ ਹੁੰਦੀ ਹੈ। ਇਹ ਸਾਡੇ ਦੇਸ਼ ਦੇ ਪ੍ਰਭੂਸੱਤਾ, ਸਾਡੇ ਲੋਕਾਂ ਦੀ ਜਾਨ ਮਾਲ ਔਰ ਸਾਡੇ ਇਸ ਸਿਸਟਮ ਨੂੰ ਇਹਨਾਂ ਤੋਂ ਖਤਰਾ ਹੈ। ਇਹ ਉਹਨਾਂ ਦੇ ਵਿੱਚ ਸ਼ਾਮਲ ਹੁੰਦੇ ਨੇ ਗਤੀਵਿਧੀਆਂ ਦੇ ਵਿੱਚ, ਜਿਹੜੀਆਂ ਗਤੀਵਿਧੀਆਂ ਸਾਡੇ ਦੇਸ਼ ਨੂੰ ਕਮਜ਼ੋਰ ਕਰਨ ਵੱਲ ਵਧਦੀਆਂ ਨੇ। ਇਹ ਪੱਜ ਲਾ ਕੇ ਜਾਂ ਇਹ ਗੱਲ ਕਹਿ ਕੇ ਉਹਨਾਂ ਦੇਸ਼ਾਂ ਦੇ ਯਾਤਰੂਆਂ ਦੇ ਉੱਤੇ, ਜਿਹੜੇ ਯਾਤਰੀ ਨੇ, ਉਹ ਉਹਨਾਂ ਦੇ ਉੱਤੇ ਉਹ ਪਾਬੰਦੀ ਜਿਹੜੀ ਆ ਲਾਉਣ ਦਾ ਉਹਨਾਂ ਨੇ ਜਿਹੜਾ ਉਹ ਪ੍ਰਸਤਾਵ ਜਿਹੜਾ ਉਹ ਪੇਸ਼ ਕਰ ਦਿੱਤਾ ਹੈ ਔਰ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਹੈ ਕਿ ਬਹੁਤ ਜਲਦੀ ਉਹਨਾਂ 36 ਦੇਸ਼ਾਂ ਦੇ ਉੱਤੇ ਵੀ ਪਾਬੰਦੀ ਲਾ ਦਿੱਤੀ ਜਾਵੇਗੀ। ਉਹਨਾਂ ਦੇ ਵਿੱਚੋਂ ਜਿਹੜੇ ਕੁਝ ਦੇਸ਼ ਅਜਿਹੇ ਨੇ, ਜਿਵੇਂ ਸੀਰੀਆ, ਯੁਗਾਂਡਾ, ਜਿੱਦਾਂ ਆਪਣੇ ਹੈਗੇ ਨੇ ਕੈਰੀਬੀਅਨ ਕੰਟਰੀ ਨੇ, ਹੋਰ ਭੂਟਾਨ ਹੈ, ਸੀਰੀਆ ਹੈ, ਜਿਵੇਂ ਕਹਿ ਦਈਏ ਦੂਜੇ ਆਪਣੇ ਜ਼ਿੰਬਾਬਵੇ ਨੇ, ਕਈ ਹੋਰ ਦੇਸ਼ ਨੇ ਜਿਨ੍ਹਾਂ ਵਿੱਚ ਅੰਗੋਲਾ ਹੈ ਔਰ ਨਾਲ ਦੀ ਨਾਲ ਭੂਟਾਨ ਹੈ। ਅਜਿਹੇ ਇਹ 36 ਦੇਸ਼ ਨੇ ਜਿਨ੍ਹਾਂ ਦੇਸ਼ਾਂ ਦੇ ਯਾਤਰੂਆਂ ਦੇ ਉੱਤੇ ਪਾਬੰਦੀ ਜਿਹੜੀ ਆ ਉਹ ਲਾਉਣ ਦਾ ਅੱਗੇ ਪ੍ਰਸਤਾਵ ਜਿਹੜਾ ਉਹ ਪਾਸ ਹੋ ਚੁੱਕਾ ਹੈ। ਜਿਵੇਂ ਕਿ 12 ਪਹਿਲਾਂ ਜਿਹੜੇ ਇਹਨਾਂ ਨੇ ਮਤਲਬ ਜਿਹੜੇ ਆ ਉਹ ਉਹਨਾਂ ਯਾਤਰੂਆਂ ਨੂੰ ਪਾਬੰਦੀ ਲਾ ਚੁੱਕੇ ਨੇ, ਇਹਨਾਂ 36 ਨੂੰ ਵੀ ਲਾਉਣ ਦੀ ਜਿਹੜੀ ਅੱਗੇ ਪ੍ਰਪੋਜ਼ਲ ਜਿਹੜੀ ਆ ਬਣ ਚੁੱਕੀ ਆ। ਹੁਣ ਸਵਾਲ ਇਸ ਗੱਲ ਦਾ ਖੜ੍ਹ ਗਿਆ ਕਿ ਸਾਡੀਆਂ ਕਈ ਸਾਡੇ ਦੇਸ਼ਾਂ ਦੀਆਂ ਜਿਹੜੇ ਅਸੀਂ ਜਿਹੜੇ ਸਾਊਥ ਜਿਹੜੇ ਏਸ਼ੀਅਨ ਕਹਾਉਂਦੇ ਆ, ਜਿਵੇਂ ਭਾਰਤ ਆ, ਪਾਕਿਸਤਾਨ ਆ ਜਾਂ ਹੋਰ ਕੰਟਰੀ ਹੈ, ਉਹਨਾਂ ਦੀਆਂ ਜਿਹੜੀਆਂ ਇਮੀਗ੍ਰੇਸ਼ਨ ਕੰਪਨੀਆਂ ਨੇ, ਜਿਹੜੀਆਂ ਕੰਸਲਟੈਂਸ ਕੰਪਨੀਆਂ ਚਲਾਉਂਦੀਆਂ ਨੇ, ਉਹ ਅੱਜ ਵੀ ਐਡਾਂ ਦੇ ਦੇ ਕੇ ਲੋਕਾਂ ਨੂੰ ਜਿਹੜਾ ਮੂਰਖ ਬਣਾ ਰਹੀਆਂ ਨੇ। ਬਹੁਤ ਵੱਡੇ ਸੰਕਟ ਪੈਦਾ ਹੋ ਰਹੇ ਨੇ। ਇੱਕ ਪਾਸੇ ਤੇ ਟਰੰਪ ਉਹਨਾਂ ਦੇਸ਼ਾਂ ਦੇ ਉੱਤੇ ਵਪਾਰ ਦੇ ਮਾਮਲੇ 'ਚ ਅਨੇਕਾਂ ਜਿਹੜੇ ਟੈਕਸ ਹੈ ਉਹ ਜਿਹੜੇ ਲਾਉਂਦਾ ਜਾ ਰਿਹਾ ਔਰ ਨਾਲ ਦੀ ਨਾਲ ਧਮਕੀਆਂ ਵੀ ਦਿੰਦਾ ਜਾ ਰਿਹਾ ਕਿ ਜੇ ਤੁਸੀਂ ਮੇਰੀ ਜਿਹੜੀ ਵਪਾਰ ਦੀ ਜਿਹੜੀ ਮੇਰੇ ਵੱਲੋਂ ਤੁਹਾਨੂੰ ਦਰਾਮਦ ਕਰੋਗੇ, ਤੁਸੀਂ ਜਿਹੜੀ ਚੀਜ਼ ਤੁਹਾਡੇ ਦੇਸ਼ 'ਚ ਮੇਰੇ ਦੇਸ਼ ਤੋਂ ਆਏਗੀ, ਅਗਰ ਤੁਸੀਂ ਉਹਦੇ ਉੱਤੇ ਟੈਕਸ ਲਾਉਣ ਦਾ ਯਤਨ ਕਰੋਗੇ ਤਾਂ ਉਹਦੇ ਨਾਲ ਤੁਹਾਡੇ ਹੋਰ ਵੀ ਟੈਕਸ ਵਧਾ ਦਿੱਤੇ ਜਾਣਗੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਇਹ ਗੱਲ ਦੀ ਜਿਹੜੀ ਆ ਪੁਸ਼ਟੀ ਕਰਦੀਆਂ ਨੇ ਕਿ ਅਮਰੀਕਾ ਦੇ ਅੰਦਰ ਗੈਰ ਕਾਨੂੰਨੀ ਤੌਰ ਦੇ ਉੱਤੇ ਦਾਖਲ ਹੋਏ ਸਮੁੱਚੇ ਜਿੰਨੇ ਵੀ, ਜਿਨ੍ਹਾਂ ਦੀ ਗੱਲ ਮੈਂ ਹੋਰ ਕਰ ਦਿਆਂ, ਜਿਨ੍ਹਾਂ ਨੂੰ 2 ਸਾਲ ਜਾਂ 2 ਸਾਲ ਤੋਂ ਘੱਟ ਦਾ ਸਮਾਂ ਹੋਇਆ, ਉਹਨਾਂ ਦੇ ਉੱਤੇ ਇਹ ਗਾਜ ਗਿਰਦੀ ਨਜ਼ਰ ਆਉਂਦੀ ਹੈ।
ਔਰ ਬਹੁਤ ਵੱਡੇ ਥਾਵਾਂ ਦੇ ਉੱਤੇ ਜਿੰਨੇ ਹੁਣ ਤੱਕ ਛਾਪੇ ਪੈ ਚੁੱਕੇ ਨੇ, ਉਹਨਾਂ ਛਾਪਿਆਂ ਦੇ ਦੌਰਾਨ ਬਹੁਤ ਗਿਣਤੀ ਦੇ ਵਿੱਚ ਜਿਹੜੇ ਨੇ ਉਹ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਨੇ ਉਹ ਇਹਦੇ ਕਾਬੂ ਆ ਚੁੱਕੇ ਨੇ ਤੇ ਕੁਛ ਦੇ ਨੇੜੇ ਜਿਹੜੀ ਆ ਉਹ ਉੱਥੋਂ ਦੀ ਜਿਹੜੀ ਪੁਲਿਸ ਆ ਉਹ ਪਹੁੰਚ ਚੁੱਕੀ ਆ। ਹੁਣ ਸਵਾਲ ਇਸ ਗੱਲ ਦਾ ਵੀ ਭਾਰਤ ਦੇ ਅੰਦਰ ਕਈ ਵਾਰਾਂ ਜਦੋਂ ਪਤਾ ਕੀਤਾ ਜਾਂਦਾ ਤੇ ਅਜੇ ਵੀ ਲੋਕ ਜਿਹੜੇ ਨੇ ਉਹਨਾਂ ਕੰਸਲਟੈਂਸੀ, ਜਿਹੜੀਆਂ ਏਜੰਸੀ ਕੰਪਨੀਆਂ ਨੇ, ਉਹਨਾਂ ਦੇ ਏਜੰਟਾਂ ਨੂੰ 40-40, 50-50 ਲੱਖ ਰੁਪਈਆ ਐਡਵਾਂਸ ਦੇ ਚੁੱਕੀਆਂ ਨੇ ਤੇ ਅਜੇ ਵੀ ਉਹ ਜਿਹੜੇ ਜਿਹਨੂੰ ਕਹਿ ਦਈਏ ਡੌਂਕੀ ਲਾਉਣ ਦੀ ਜਿਹੜੀਆਂ ਪ੍ਰੋਗਰਾਮ ਹੈ ਉਹ ਬਣਾਉਂਦੇ ਨਜ਼ਰ ਆ ਰਹੇ ਨੇ। ਸੋ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਜ਼ਰੂਰ ਕਰਦਾ ਕਿ ਆਪਣੇ ਬੱਚੇ ਨੂੰ ਸੇਵ ਕਰਨ ਵਾਸਤੇ ਜੇ 45 ਲੱਖ ਰੁਪਈਆ ਜਾਂ 50 ਲੱਖ ਰੁਪਈਆ ਤੁਸੀਂ ਉਹਨਾਂ ਕੰਪਨੀਆਂ ਦੇ ਰਹੇ ਜਿਹੜੀਆਂ ਡੌਂਕੀ ਬਣਾ ਕੇ ਲੈ ਕੇ ਜਾਂਦੀਆਂ ਨੇ, ਪਤਾ ਨਹੀਂ ਉਹ ਇਹਨਾਂ ਜੰਗਲਾਂ ਚੋਂ, ਇਹਨਾਂ ਮਤਲਬ ਥਾਵਾਂ ਤੋਂ ਲੰਘਦਿਆਂ ਹੋਇਆਂ, ਮੌਤ ਦੇ ਮੂੰਹ ਚੋਂ ਲੰਘਦਿਆਂ ਹੋਇਆਂ ਉਹ ਪਹੁੰਚਣ ਕਿ ਨਾ ਪਹੁੰਚਣ। ਤੇ ਦੂਜੀ ਗੱਲ ਬਾਰਡਰਾਂ ਦੀ, ਅੱਜ ਸਾਰੇ ਹੀ, ਚਾਹੇ ਉਹ ਕੈਨੇਡਾ ਦਾ ਬਾਰਡਰ ਹੈ ਜਿਹੜਾ USA ਨਾਲ ਲੱਗਦਾ, ਜਾਂ ਮੈਕਸੀਕੋ ਦਾ ਜਿਹੜਾ ਨੇੜੇ ਜਿਹੜਾ ਬਾਰਡਰ ਲੱਗਦਾ, ਜਾਂ ਟੈਕਸਾਸ ਦੇ ਨੇੜੇ ਜਿਹੜੇ ਬਾਰਡਰ ਲੱਗਦੇ ਨੇ, ਉਹ ਬਾਰਡਰ ਇੰਨੇ ਬੁਰੀ ਤਰ੍ਹਾਂ ਸੀਲ ਕਰ ਦਿੱਤੇ ਗਏ ਨੇ ਕਿ ਉੱਥੇ ਹੁਣ ਜਿਹੜਾ ਕਹਿੰਦੇ ਵੀ ਉਹ ਜਿਹੜੀ ਚਿੜੀ ਵੀ ਆ ਉਹ ਪਰ ਨਹੀਂ ਮਾਰ ਸਕਦੀ। ਤੇ ਸੋ ਫਿਰ ਇੰਨਾ ਕੁਝ ਹੋਣ ਦੇ ਬਾਵਜੂਦ ਅਜੇ ਵੀ ਪੰਜਾਬ ਦੇ ਲੋਕ ਆਪਣੇ ਬੱਚਿਆਂ ਵਾਸਤੇ ਜ਼ਮੀਨਾਂ ਵੇਚ ਕੇ, ਗਹਿਣੇ ਰੱਖ ਰੱਖ ਕੇ, ਕਰਜ਼ੇ ਲੈ ਲੈ ਕੇ ਇਹ ਡੌਂਕੀ ਲਾਉਣ ਦਾ ਜਿਹੜਾ ਯਤਨ ਕਰ ਰਿਹਾ, ਇਹਦੇ ਤੋਂ ਪਰਹੇਜ਼ ਕਰਨ ਦਾ ਯਤਨ ਕਰੋ ਤਾਂ ਕਿ ਤੁਹਾਡੇ ਪੈਸੇ ਵੀ ਬਚ ਜਾਣ, ਤੁਹਾਡੇ ਬੱਚੇ ਦੀ ਜਾਨ ਵੀ ਬਚ ਜਾਵੇ ਔਰ ਤੁਹਾਨੂੰ ਨਮੋਸ਼ੀ ਵੀ ਨਾ ਜਿਹੜੀ ਹੈ ਉਹ ਉਠਾਉਣੀ ਪਵੇ। ਤਾਂ ਕਿ ਜੇ ਪਹੁੰਚ ਵੀ ਜਾਂਦੇ ਨੇ, ਮੰਨ ਲਿਆ ਜਾਵੇ ਵੀ ਡੌਂਕੀ ਲਾ ਕੇ ਬੰਦਾ ਪਹੁੰਚ ਗਿਆ, ਪਰ ਕੀ ਉਹ ਕਿੱਦਾਂ ਰਹੇਗਾ? ਉੱਥੋਂ ਦੀ ਜਿਹੜੀ ਬਾਰਡਰ ਸਿਕਿਉਰਿਟੀ ਫੋਰਸ ਹੈ ਜਾਂ ਇਮੀਗ੍ਰੇਸ਼ਨ ਵਿਭਾਗ ਦੇ ਐਨਫੋਰਸਮੈਂਟ ਜਿਹੜਾ ਡਿਪਾਰਟਮੈਂਟ ਆ, ਵਿਭਾਗ ਆ, ਉਹ ਬਹੁਤ ਬੁਰੀ ਤਰ੍ਹਾਂ ਇਹਨਾਂ ਨੂੰ ਲੱਭ ਲੱਭ ਕੇ ਜਿਹੜਾ ਹੈ ਡਿਪੋਰਟ ਕਰਨ ਦਾ ਜਿਹੜੇ ਆ ਉਹ ਕੀਤੇ ਜਾ ਰਹੇ ਨੇ। ਸੋ ਵਧੀਆ ਇਹ ਹੈ ਵੀ ਅਸੀਂ ਆਪਣੇ ਦੇਸ਼ ਦੇ ਅੰਦਰ ਹੀ ਇੰਨੇ ਪੈਸੇ ਲਾ ਕੇ ਆਪਣੇ ਕਾਰੋਬਾਰ ਕਰਨ ਤੇ ਆਪਣੇ ਬੱਚਿਆਂ ਦੀ ਉੱਥੇ ਭਵਿੱਖ ਬਣਾਉਣ ਦਾ ਯਤਨ ਕਰੀਏ। ਅਗਰ ਆਉਣਾ ਚਾਹੁੰਦੇ ਹੋ ਤੇ ਤੁਹਾਡੇ ਕੋਲ ਬਹੁਤ ਜਿਹੜੀ ਹੈ ਉਹ ਐਜੂਕੇਸ਼ਨ ਜਿਹੜੀ ਆ, ਵੈਲ ਐਜੂਕੇਸ਼ਨ, ਜਿਹਦੇ ਵਿੱਚ ਟੈਕਨੀਕਲ ਤੁਹਾਨੂੰ ਨੌਲੇਜ ਹੋਵੇ, ਤੁਸੀਂ ਕੋਈ ਡਿਗਰੀ ਹੋਲਡਰ ਹੋ, ਜਿਹੜੇ ਕਿ ਟੈਕਨੀਕਲ ਸਾਈਡ ਤੇ ਬੀਟੈਕ ਹੋਵੋ, ਐਮਟੈਕ ਹੋਵੋ ਜਾਂ ਹਾਈਐਸਟ ਜਿਹੜੀ ਤੁਹਾਡੀ ਹੈ ਕੁਆਲੀਫਿਕੇਸ਼ਨ, ਉਹਦੇ ਮੁਤਾਬਕ ਤੁਸੀਂ ਕਿਸੇ ਫੀਲਡ ਦੇ ਵਿੱਚ ਐਕਸਪਰਟ ਹੋ ਤੇ ਤੁਸੀਂ ਕਾਨੂੰਨੀ ਤੌਰ ਦੇ ਉੱਤੇ ਜਿਹੜੀ ਹੈ ਉਹ ਆਪਣੇ ਆਉਣ ਦਾ ਜਿਹੜਾ ਪ੍ਰਬੰਧ ਆ ਉਹ ਕਰ ਸਕਦੇ ਹੋ, ਪਰ ਗੈਰ ਕਾਨੂੰਨੀ ਤੌਰ ਤੇ ਇਹਨਾਂ ਦੇਸ਼ਾਂ 'ਚ ਆ ਕੇ ਆਪਣਾ ਭਵਿੱਖ ਖਰਾਬ ਨਾ ਕਰੋ। ਇਹ ਸਾਡੀ ਇਸ ਚੈਨਲ ਵੱਲੋਂ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਅਪੀਲ ਵੀ ਆ ਤੇ ਬੇਨਤੀ ਵੀ ਹੈ। ਸੋ ਜੇ ਮੇਰਾ ਇਹ ਪ੍ਰੋਗਰਾਮ ਚੰਗਾ ਲੱਗਾ ਹੋਵੇ ਤੇ ਇਸ ਪ੍ਰੋਗਰਾਮ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਸੁਝਾਅ ਵੀ ਦਿਓ। ਇੱਕ ਸੁਝਾਅ ਮੇਰੇ ਕੋਲ ਆਇਆ ਸੀ ਪਿੱਛੇ ਵੀ ਜਿਹੜੀ ਮੈਂ ਪਹਿਲਾਂ ਖੁਸ਼ਖਬਰੀ ਵਾਲੀ ਉਹ ਵੀਡੀਓ ਜਿਹੜੀ ਅਮਰੀਕਾ ਦੀ ਪਾਈ ਸੀ, ਤੇ ਕੁਝ ਬੰਦਿਆਂ ਨੇ ਇਹ ਸੁਝਾਅ ਦਿੱਤਾ ਸੀ ਵੀ ਟਰੰਪ ਦਾ ਕੋਈ ਭਰੋਸਾ ਨਹੀਂ ਤੇ ਤੁਸੀਂ ਇਹ ਗੱਲ ਕਹਿੰਦੇ ਹੋ। ਤਾਂ ਮੈਂ ਉਸ ਦਿਨ ਇਹ ਗੱਲ ਜ਼ਰੂਰ ਕਹੀ ਸੀ ਵੀ ਟਰੰਪ ਦਾ ਕੋਈ ਭਰੋਸਾ ਨਹੀਂ, ਕਿਸ ਵੇਲੇ ਆਪਣੇ ਜਿਹੜੇ ਆ ਉਹ ਮਤਲਬ ਹੁਕਮਾਂ ਤੋਂ ਬਦਲ ਸਕਦਾ ਤੇ ਉਹ ਯੂ ਟਰਨ ਲੈ ਸਕਦਾ। ਸੋ ਇਸ ਕਰਕੇ ਮੈਂ ਚਾਹੁੰਦਾ ਵੀ ਕਿ ਤੁਸੀਂ ਅਜਿਹੇ ਮੈਨੂੰ ਸੁਝਾਅ ਦਿਓ, ਜਿਨ੍ਹਾਂ ਸੁਝਾਵਾਂ ਦੇ ਨਾਲ ਮੈਂ ਹੋਰ ਵੀ ਵਧੀਆ ਤੇ ਚੰਗਾ ਜਿਹੜਾ ਪ੍ਰੋਗਰਾਮ ਬਣਾ ਕੇ ਤੁਹਾਡੇ ਸਨਮੁਖ ਪੇਸ਼ ਕਰ ਸਕਦਾ ਹੋਵਾਂ। ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਨਵੀਂ ਚਰਚਾ ਦੇ ਨਾਲ। ਉਦੋਂ ਤੱਕ ਨਿਰੰਜਣ ਸਿੰਘ ਦਿਓ ਇਜਾਜ਼ਤ, ਰੱਬ ਰਾਖਾ।